ਰੋਲ ਰੇ ਸਰ ਅਰਵਿੰਦ ਕੇਜਰੀਵਾਲ ਜ਼ਮਾਨਤ ਕੇ ਬਾਦ ਪਹਿਲੀ ਵਾਰ ਪੰਜਾਬ ਆਏ ਹਨ ਉਹ ਲੋਕਸ਼ੋਕ ਕਰਨੇ ਵਾਲੇ ਆਪਣੇ ਉਮੀਦਵਾਰੋਂ ਕੇ ਹੱਕ ਮੀਂ ਤਾਂ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸ ਵਾਰ ਮਜ਼ਬੂਤ ਹੋ ਪਾਏਗੀ ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ بڑے ਕੋਟਾਲੇ ਚ ਨਾਮਜਦ ਜੇਲ੍ਹ ਤੋਂ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕੀ ਵਿਸ਼ਵਾਸ ਕਰ ਸਕਦੇ ਹਾਂ ਦਿੱਲੀ ਦੇ ਵਿੱਚ ਬਹੁਤ بڑا ਸ਼ਰਾਬ ਦਾ ਘਟਾਲਾ ਹੋਇਆ ਤੇ ਉਹੀ ਘਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਐਸੀ ਉਹ ਕਾਰਵਾਈ ਦੀ ਮੰਗ ਕਰਦੇ। ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ। ਪੰਜਾਬ ਵਾਲਿਆਂ ਨੇ ਤਾਂ ਅਜੇ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਘਟਾਲਾ ਹੋਇਆ ਇਸ ਨੂੰ ਲਕੋ ਰਿਹਾ। ਕੇਂਦਰੀ ਵਾੜ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ ਚ ਰੋਲਤਾ ਸਾਡੇ ਪੈਸੇ ਪੰਜਾਬ ਦੇ ਪੈਸਾ 80000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਾਰਟੀ ਚਲਾ ਰਹੇ ਉਹਨਾਂ ਦੀ ਕੰਪੇਨ ਚਲਾ ਰਹੇ ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਦਾ ਰੋਲ ਵੇਅ ਸਰ ਅਰਵਿੰਦ ਕੇਜਰੀਵਾਲ ਜ਼ਮਾਨਤ ਕੇ ਬਾਅਦ ਪਹਿਲੀ ਵਾਰ ਪੰਜਾਬ ਆਏ ਹਨ ਉਹ ਲੋਕ ਸ਼ੋਅ ਕਰਨੇ ਵਾਲੇ ਆਪਣੇ ਉਮੀਦਵਾਰੋਂ ਕੇ ਹੱਕ ਮੀਂ ਤਾਂ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਮਜ਼ਬੂਤ ਹੋ ਪਾਏਗੀ ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ بڑے ਕੋਕਾਲੇ ਚ ਨਾਮਜਦ ਜੇੜ ਜੋ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕੀ ਵਿਸ਼ਵਾਸ ਕਰ ਸਕਦੇ ਹਾਂ ਦਿੱਲੀ ਦੇ ਵਿੱਚ ਬਹੁਤ بڑا ਸ਼ਰਾਬ ਦਾ ਕਟਾਲਾ ਹੋਇਆ ਤੇ ਉਹੀ ਕਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਐਸੀ ਉਹ ਕਾਰਵਾਈ ਦੀ ਮੰਗ ਕਰਦੇ। ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ। ਪੰਜਾਬ ਵਾਲਿਆਂ ਨੇ ਤਾਂ ਅਜੇ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਕਟਾਲਾ ਹੋਇਆ ਇਸ ਨੂੰ ਲਕੋ ਰਿਹਾ। ਇਤਰੀ ਵਾਰ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ ਚ ਰੋੜਤਾ ਸਾਡੇ ਪੈਸੇ ਪੰਜਾਬ ਦੇ ਪੈਸਾ 80000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦੀ ਪਾਰਟੀ ਦੀ ਸਰਕਾਰ ਪਾਰਟੀ ਚਲਾ ਰਹੇ ਉਹਨਾਂ ਦੀ ਕੰਪੇਨ ਚਲਾ ਰਹੇ ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਆ ਸਰ ਅਰਵਿੰਦ ਕੇਜਰੀਵਾਲ ਜ਼ਮਾਨਤ ਕੇ ਬਾਅਦ ਪਹਿਲੀ ਵਾਰ ਪੰਜਾਬ ਆਏ ਆ ਉਹ ਰੋਸ਼ੋ ਕਰਨੇ ਵਾਲੇ ਆਪਣੇ ਉਮੀਦਵਾਰੋਂ ਕੇ ਹੱਕ ਮੀਂ ਤੋ ਕਿਆ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੇ ਸਿੱਧੇ ਮਜ਼ਬੂਤ ਹੋ ਪਾਏਗੀ ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ بڑے ਕੋਕਾਲੇ ਚ ਨਾਮਜਦ ਜੇਲ੍ਹ ਚੋਂ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਆ ਦਿੱਲੀ ਦੇ ਵਿੱਚ ਬਹੁਤ بڑا ਸ਼ਰਾਬ ਦਾ ਘਟਾਲਾ ਹੋਇਆ ਤੇ ਉਹੀ ਘਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਐਸੀ ਉਹ ਕਾਰਵਾਈ ਦੀ ਮੰਗ ਕਰਦੇ। ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ। ਪੰਜਾਬ ਵਾਲਿਆਂ ਨੇ ਤਾਂ ਅਜੇ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਘਟਾਲਾ ਹੋਇਆ ਇਸ ਨੂੰ ਲਕੋ ਰਿਹਾ। ਕਿਹੜੀ ਵਾਰ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ ਚ ਰੋਲਤਾ ਸਾਡੇ ਪੈਸੇ ਪੰਜਾਬ ਦੇ ਪੈਸਾ 80000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਾਰਟੀ ਚਲਾ ਰਹੇ ਉਹਨਾਂ ਦੀ ਕੰਪੇਨ ਚਲਾ ਰਹੇ ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਹਾਂ